ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, RASIYA ਬ੍ਰੈਂਡ ਦੇ ਕੱਟ ਪੀਸ ਰਹਿਣਗੇ। ਕੱਟ ਪੀਸ ਰਹਿਣਗੇ ਜੀ ਥੋੜੇ ਜਿਹੇ, ਅੱਜ ਲੈ ਕੇ ਆਏ ਤੁਹਾਡੇ ਵਾਸਤੇ ਆਫਰ ਪ੍ਰਾਈਸ ਦੇ ਵਿੱਚ ਪੀਸ ਰਹਿਣ ਵਾਲੇ ਆ। ਅੱਜ 90 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਪੀਸ ਪੈਣਗੇ ਜੀ RASIYA ਬ੍ਰੈਂਡ ਦੇ। RASIYA ਬ੍ਰੈਂਡ ਦੇ 90 ਰੁਪਏ ਪਰ ਮੀਟਰ ਦੇ ਨਾਲ ਪੀਸ ਪੈ ਰਿਹਾ ਜੀ। ਅੱਜ ਜਿਹੜੀ ਸ਼ਿਮਰ ਰਹੂਗੀ 100 ਰੁਪਏ ਪਰ ਮੀਟਰ ਪੈਣ ਵਾਲੀ ਹੈ ਜੀ। ਠੀਕ ਹੈ ਜੀ। ਤੇ ਅੱਜ ਤੁਹਾਡੇ ਵਾਸਤੇ ਸੁਨਹਿਰੀ ਮੌਕਾ, ਤੁਸੀਂ ਆਪਣੇ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਡਿਜੀਟਲ ਪ੍ਰਿੰਟ ਦੀਆਂ ਸ਼ਰਟਾਂ ਵੀ ਲੈ ਕੇ ਆਏ ਆ, ਉਹ ਵੀ ਅੱਜ ਆਫਰ ਦੇ ਵਿੱਚ ਰਹਿਣ ਵਾਲੀਆਂ ਜੀ। ਚੈੱਕ ਕਰੋ ਜੀ, ਸਭ ਤੋਂ ਪਹਿਲਾਂ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਦੇਖ ਸਕਦੇ ਹੋ ਜੀ। ਸੈਂਟਰ 'ਚ ਇਹ ਪੈਨਲਸ ਬਣਿਆ ਹੋਇਆ, ਬੜਾ ਪਿਆਰਾ ਜਿਹਾ ਡਿਜੀਟਲ ਪ੍ਰਿੰਟ ਦਾ ਸ਼ਰਟ ਰਹਿਣ ਵਾਲੀ ਹੈ। ਨਾਲ ਬਾਜ਼ੂ ਵੀ ਮਿਲਣੀ ਆ, ਪੂਰੀ ਸ਼ਰਟ ਹੈ, ਪੂਰਾ ਕੰਪਲੀਟ ਸੂਟ ਹੈ ਜੀ ਸਾਡੇ ਕੋਲੇ। ਨਾਲ ਐਦਾਂ ਹੀ ਸੇਮ ਡਿਜੀਟਲ ਪ੍ਰਿੰਟ ਦੀ ਮਿਲੂਗੀ ਤੁਹਾਨੂੰ ਬਾਟਮ। ਸੂਟ ਪਊਗਾ ਸਿਰਫ 550 ਦੇ ਵਿੱਚ। ਡਿਜੀਟਲ ਪ੍ਰਿੰਟ ਦਾ ਸੂਟ ਹੈ, 550 ਦੇ ਵਿੱਚ ਪੈਣ ਵਾਲਾ, RASIYA ਬ੍ਰੈਂਡ ਰਹੂਗਾ ਜੀ। ਚੈੱਕ ਕਰ ਸਕਦੇ ਹੋ, ਤੁਹਾਨੂੰ ਸਟੈਂਪ ਲੱਗੀ ਮਿਲੂਗੀ, RASIYA ਬ੍ਰੈਂਡ ਰਹਿਣ ਵਾਲਾ ਜੀ ਇਹ। ਦੇਖੋ ਜੀ, RASIYA ਬ੍ਰੈਂਡ ਰਹੂਗਾ ਜੀ ਇਹ, ਪਿਓਰ ਕੈਮਰਿਕ ਸਟਾਫ ਹੈ ਜੀ। ਤੇ ਤੁਹਾਨੂੰ ਸੂਟ ਪੈਣ ਵਾਲਾ ਜੀ 550 ਦਾ ਸਿਰਫ। ਇਹ ਵਾਲੇ ਚੈੱਕ ਕਰੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੀ ਸ਼ਰਟ ਰਹੂਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣ ਵਾਲੀ ਹੈ। ਇਹ ਬਾਜੂ ਰਹਿਣਗੀਆਂ ਸਾਈਡ ਤੇ। ਇਹ ਸ਼ਰਟ ਦੀ ਬੈਕ ਹੈ ਜੀ, ਇਹ ਬੈਕ ਆਉਣ ਵਾਲੀ ਹੈ ਸ਼ਰਟ ਦੀ। ਇਹ ਵਾਲਾ ਆਉਣਾ ਫਰੰਟ, ਇਹ ਸ਼ਰਟ ਦੀ ਫਰੰਟ ਆਊਗਾ ਜੀ। ਬੜਾ ਪਿਆਰਾ ਜਿਹਾ ਪੀਸ ਹੈ, ਡਿਜੀਟਲ ਪ੍ਰਿੰਟ ਦੀ ਸ਼ਰਟ ਹੈ। ਬਾਟਮ ਦੇ ਨਾਲ ਤੁਹਾਨੂੰ ਇਹ ਸਿਰਫ 550 ਦਾ ਸੂਟ ਪੈਣ ਵਾਲਾ ਜੀ। ਇਹ ਵਾਲੀ ਤੁਸੀਂ ਇਹਨਾਂ ਬਾਟਮ ਲੈ ਸਕਦੇ ਹੋ। ਜੇਕਰ ਤੁਸੀਂ ਮਹਿੰਦੀ ਸ਼ੇਡ 'ਚ ਲੈਣਾ ਚਾਹੁੰਦੇ ਹੋ ਤਾਂ ਮਹਿੰਦੀ ਸ਼ੇਡ ਦੇ ਵਿੱਚ ਵੀ ਬਾਟਮ ਲੈ ਸਕਦੇ ਹੋ ਜੀ ਇਹਦਾ। ਠੀਕ ਹੈ ਜੀ, ਇਹ ਵਾਲੀ ਬਾਟਮ ਵੀ ਤੁਸੀਂ ਇਹਦੇ ਨਾਲ ਲੈ ਸਕਦੇ ਹੋ ਜੀ। ਬਾਟਮ ਦੇ ਨਾਲ ਤੁਹਾਨੂੰ ਸੂਟ ਪੈਣ ਵਾਲਾ ਸਿਰਫ 550 ਦਾ, ਡਿਜੀਟਲ ਪ੍ਰਿੰਟ ਦਾ ਸੂਟ 550 ਦਾ ਪੈਣ ਵਾਲਾ, RASIYA ਬ੍ਰੈਂਡ ਦਾ। ਚੈੱਕ ਕਰ ਸਕਦੇ ਹੋ ਜੀ, RASIYA ਬ੍ਰੈਂਡ ਦੀ ਸਟੈਂਪ ਲੱਗੀ ਹੋਈ ਹੈ। ਦੇਖੋ ਜੀ, ਸ਼ਰਟ ਉੱਪਰ ਵੀ ਦੇਖ ਸਕਦੇ ਹੋ, RASIYA ਬ੍ਰੈਂਡ ਹੈ। ਅਗਲਾ ਚੈੱਕ ਕਰੋ ਜੀ, ਅਗਲੀ ਸ਼ਰਟ ਚੈੱਕ ਕਰੋ। ਅੱਜ ਆਫਰ ਦੇ ਵਿੱਚ ਰਹਿਣਗੇ ਸਾਰੇ ਪੀਸ। ਚੈੱਕ ਕਰੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਵਾਈਨ ਸ਼ੇਡ ਦੇ ਵਿੱਚ। ਇਹ ਵਾਲੀ ਰਹੂਗੀ ਇਹਨਾਂ ਨਾਲ ਬਾਟਮ ਤੇ ਪ੍ਰਾਈਸ ਰਹੂਗਾ 550। 550 ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ। 300 ਦੀ ਤੁਹਾਨੂੰ ਸ਼ਰਟ ਪੈਣ ਵਾਲੀ ਹੈ ਜੀ। ਅਗਲਾ ਚੈੱਕ ਕਰੋ ਜੀ, ਇਹ ਵਾਲੀ ਚੈੱਕ ਕਰੋ ਸ਼ਰਟ, ਇਹ ਵੀ ਡਿਜੀਟਲ ਪ੍ਰਿੰਟ 'ਚ ਸ਼ਰਟ ਪਊਗੀ ਤੁਹਾਨੂੰ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਬਾਟਮ ਲੈ ਸਕਦੇ ਹੋ, ਗ੍ਰੀਨ ਕਲਰ ਦੀ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇਹਨਾਂ ਨਾਲ ਪੀਚ ਕਲਰ ਦੀ ਬਾਟਮ ਲਵਾਉਣਾ ਚਾਹੁੰਦੇ ਹੋ ਤਾਂ ਪੀਚ ਕਲਰ ਦੀ ਬਾਟਮ ਵੀ ਲੈ ਸਕਦੇ ਹੋ। ਇਹ ਥੋੜਾ ਜਿਹਾ ਸਾਈਡ ਤੇ ਕੱਟ ਹੈ ਜੀ, ਇਹ ਤੁਹਾਨੂੰ ਥੋੜਾ ਜਿਹਾ ਆਫਰ 'ਚ ਮਿਲ ਜੂਗਾ। ਇਹ ਤੁਹਾਨੂੰ 500 ਦਾ ਹੀ ਸੂਟ ਪੈ ਜੂਗਾ। ਠੀਕ ਹੈ ਜੀ, 500 ਦਾ ਹੀ ਸੂਟ ਪੈ ਜੂਗਾ ਬਾਟਮ ਦੇ ਨਾਲ। 250 ਦੀ ਸ਼ਰਟ ਪੈ ਜੂਗੀ, 250 ਦੀ ਬਾਟਮ ਪੈਣ ਵਾਲੀ ਹੈ ਜੀ। ਬੜਾ ਪਿਆਰਾ ਜਿਹਾ ਸੂਟ ਹੈ। ਪੀਚ ਕਲਰ ਦੀ ਬਾਟਮ ਵੀ ਤੁਸੀਂ ਇਹਨਾਂ ਨਾਲ ਲੈਣਾ ਚਾਹੁੰਦੇ ਤਾਂ ਪੀਚ ਕਲਰ ਦੀ ਵੀ ਮਿਲ ਜੂ ਤੁਹਾਨੂੰ। ਇਹ ਵਾਲਾ ਚੈੱਕ ਕਰੋ, ਇਹ ਵੀ ਡਿਜੀਟਲ ਪ੍ਰਿੰਟ ਦੀ ਸ਼ਰਟ ਹੈ। ਇਹਦੇ ਵਿੱਚ ਵੀ ਥੋੜਾ ਜਿਹਾ ਡਿਫੈਕਟ ਹੈ ਜੀ। ਇਹ ਵੀ ਤੁਹਾਨੂੰ ਸਿਰਫ ਸ਼ਰਟ 250 ਦੀ ਪੈਣ ਵਾਲੀ ਹੈ ਜੀ। ਚੈੱਕ ਕਰੋ ਜੀ, ਐਦਾਂ ਥੋੜਾ ਜਿਹਾ ਵਾਈਟ ਸ਼ੇਡ ਚ ਆਂਦਾ, ਵੈਸੇ ਕਟਿੰਗ ਦੇ ਵਿੱਚ ਨਿਕਲ ਜਾਣਾ। ਜਿਹੜੀਆਂ ਮੇਰੀਆਂ ਭੈਣਾਂ ਘਰੇ ਸਿਲਾਈ ਕਰਦੀਆਂ, ਉਹ ਐਦਾਂ ਇਹਦੇ ਵਿੱਚ ਵੀ ਥੋੜਾ ਜਿਹਾ ਮਿਸ ਪ੍ਰਿੰਟ ਆਂਦਾ, ਸਾਈਡ ਕਟਿੰਗ ਤੇ ਨਿਕਲ ਜਾਣਾ ਜੀ ਇਹ। ਤਾਂ ਇਹਨਾਂ ਤੁਸੀਂ ਬਾਟਮ ਵੀ ਲੈ ਸਕਦੇ ਹੋ ਸੇਮ ਮੈਚਿੰਗ। ਤਾਂ ਇਹ ਵੀ ਤੁਹਾਨੂੰ 250 ਦੀ ਸ਼ਰਟ ਪੈਣ ਵਾਲੀ ਆ, ਆਫਰ ਦੇ ਵਿੱਚ 250 ਦੀ ਸ਼ਰਟ ਪੈਣ ਵਾਲੀ। ਇਹ ਵਾਲੀ ਲੈ ਸਕਦੇ ਹੋ ਬਾਟਮ, 500 ਦਾ ਸੂਟ ਪੈਣ ਵਾਲਾ ਜੀ ਤੁਹਾਨੂੰ। ਅਗਲਾ ਚੈੱਕ ਕਰੋ ਜੀ, ਦੇਖੋ ਜੀ, ਇਹ ਵੀ ਡਿਜੀਟਲ ਪ੍ਰਿੰਟ ਦੀ ਸ਼ਰਟ ਰਹੂਗੀ ਜੀ। ਚੈੱਕ ਕਰੋ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਰਹੂਗੀ, ਬਿਲਕੁਲ ਪਿਓਰ ਕੈਮਰਿਕ ਸਟੱਫ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਬਾਟਮ ਲੈ ਸਕਦੇ ਹੋ ਇਹਦੇ ਨਾਲ ਤੁਸੀਂ, ਆਫ ਵਾਈਟ ਬਾਟਮ ਵੀ ਨਾਲ ਤੁਸੀਂ ਬਣਾ ਸਕਦੇ ਹੋ ਤੇ ਇਹ ਵਾਲੀ ਸੇਮ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗਾ 550। ਠੀਕ ਹੈ ਜੀ, ਇਸ ਤੋਂ ਅੱਗੇ ਇਹ ਵਾਲਾ ਚੈੱਕ ਕਰੋ ਜੀ, ਸ਼ਿਮਰ ਕਾਟਨ ਦੇ ਵਿੱਚ ਹੈ, ਬਹੁਤ ਸੋਹਣਾ ਸੂਟ ਬਣਨਾ ਜੀ, ਰੈਡੀ ਹੋਣਾ, ਬਿਲਕੁਲ ਸੌਫਟ ਸਟੱਫ ਹੈ। ਐਦਾਂ ਦਾ ਸਟੱਫ ਨਹੀਂ ਹੈ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਚਮਕ ਹੈ, ਬਿਲਕੁਲ ਲਾਈਟ ਜਿਹੀ ਸ਼ਾਈਨਿੰਗ ਹੈ ਇਹਦੇ ਵਿੱਚ ਤੇ ਬਹੁਤ ਪਿਆਰਾ ਸੌਫਟ ਕੱਪੜਾ ਜੀ ਪਾਇਆ ਹੋਇਆ, ਬਿਲਕੁਲ ਸੌਫਟ ਰਹਿੰਦਾ ਇਹ ਸਟੱਫ, ਬਿਲਕੁਲ ਸੌਫਟ ਸਟੱਫ ਰਹਿਣ ਵਾਲਾ RASIYA ਬ੍ਰਾਂਡ ਦਾ। ਅੱਜ ਤੁਹਾਨੂੰ ਇਹ ਵੀ 100 ਰੁਪਏ ਪਰ ਮੀਟਰ ਪੈਣ ਵਾਲਾ, 500 ਦਾ ਸੂਟ ਪਊਗਾ ਜੀ ਸ਼ਿਮਰ ਕਾਟਨ ਦਾ। 100 ਰੁਪਏ ਪਰ ਮੀਟਰ ਪਊਗਾ ਸ਼ਿਮਰ ਕਾਟਨ, 500 ਦਾ ਸੂਟ ਪੈਣ ਵਾਲਾ ਜੀ। ਪਹਿਲਾਂ ਤੁਹਾਨੂੰ 600 ਦਾ ਸੂਟ ਪੈਂਦਾ ਸੀ ਕੱਟ ਪੀਸਾਂ 'ਚ, ਅੱਜ ਤੁਹਾਨੂੰ 500 ਦਾ ਸੂਟ ਪੈਣ ਵਾਲਾ ਜੀ ਸ਼ਿਮਰ ਕਾਟਨ ਦਾ। ਪ੍ਰਿੰਟ ਚੈੱਕ ਕਰੀ ਚਲੋ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ, ਇਹਦਾ ਕੋਟ ਸੈੱਟ ਬਣਾ ਲਓ ਜੀ। ਬਹੁਤ ਸੋਹਣੇ ਕੋਟ ਸੈੱਟ ਬਣਦੇ ਇਦਾਂ ਦੇ ਪ੍ਰਿੰਟ ਦੇ ਵਿੱਚ, ਪਿਆਰੇ ਪਿਆਰੇ ਕੋਟ ਸੈੱਟ ਬਣਦੇ ਆ ਡਿਜ਼ਾਈਨਰ। ਠੀਕ ਹੈ ਜੀ, ਪੂਰਾ ਸੂਟ ਰਹੂਗਾ ਜੀ ਇਹ ਤੇ 500 ਦਾ ਤੁਹਾਨੂੰ ਸੂਟ ਪੈਣ ਵਾਲਾ ਸ਼ਿਮਰ ਕਾਟਨ ਦੇ ਵਿੱਚ। ਇੱਕ ਥੋੜਾ ਜਿਹਾ ਕਾਫੀ ਸ਼ੇਡ ਦੇ ਵਿੱਚ ਰਹੂਗਾ, ਚੈੱਕ ਕਰੋ ਜੀ। ਠੀਕ ਹੈ ਜੀ, ਤੁਹਾਨੂੰ ਅੱਜ 100 ਰੁਪਏ ਪਰ ਮੀਟਰ ਸ਼ਿਮਰ ਕਾਟਨ ਪੈਣ ਵਾਲੀ ਹੈ ਜੀ। ਅੱਜ ਸਾਰੇ ਪੀਸ ਥੋੜੇ ਜਿਹੇ ਆਫਰ ਦੇ ਵਿੱਚ ਰਹਿਣ ਵਾਲੇ ਆ, ਲੈ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅੱਗੇ ਚੈੱਕ ਕਰੋ, ਇਹ ਗੀਜ਼ਾ ਕਾਟਨ ਹੈ।
ਇਹ ਵਾਲਾ ਗੀਜ਼ਾ ਕਾਟਨ ਰਹੂਗਾ ਜੀ, RASIYA ਬ੍ਰਾਂਡ ਦਾ ਗੀਜ਼ਾ ਕਾਟਨ ਹੈ। ਫਾਈਨ ਸਟਾਫ ਹੁੰਦਾ, ਹਲਕੀ ਜਿਹੀ ਸ਼ਾਈਨਿੰਗ ਹੁੰਦੀ ਹੈ ਇਹਦੇ ਉੱਪਰ। ਤੇ ਇਹ ਵੀ ਅੱਜ ਤੁਹਾਨੂੰ 100 ਰੁਪਏ ਪਰ ਮੀਟਰ ਪੈਣ ਵਾਲਾ। ਗੀਜ਼ਾ ਕਾਟਨ ਵੀ 100 ਰੁਪਏ ਪਰ ਮੀਟਰ ਪੈਣ ਵਾਲਾ ਜੀ। ਇਹ ਵੱਡਾ ਪਣਾ, ਪਰ ਇਹਦੀ ਪ੍ਰਾਈਸ ਓਨੀ ਪੈਣੀ ਹੈ ਜਿਵੇਂ ਵੱਡੇ ਪਣਿਆਂ ਦਾ ਥੋੜਾ ਮੀਟਰ ਦੇ ਘੱਟ, ਜਿਹੜੇ ਮੀਟਰ ਦੀ ਪ੍ਰਾਈਸ ਵੱਧ ਜਾਂਦੀ ਹੈ, ਕਿਉਂਕਿ 3.5 ਮੀਟਰ ਵਿੱਚ ਹੀ ਸੂਟ ਕੰਪਲੀਟ ਹੋ ਜਾਂਦਾ ਜੀ। ਜੀ ਇਹ ਵਾਲੀ ਚੈੱਕ ਕਰੋ ਜੀ, ਇਹ ਵੀ ਪੂਰੀ ਕੰਪਲੀਟ ਸ਼ਰਟ ਹੈ ਜੀ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ, ਮੈਚਿੰਗ ਬਾਟਮ ਵੀ ਤੁਸੀਂ ਲੈ ਸਕਦੇ ਹੋ ਇਹਦੇ ਨਾਲ। ਠੀਕ ਹੈ ਜੀ, ਪੂਰੀ 2.5 ਮੀਟਰ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਬਹੁਤ ਪਿਆਰਾ ਸੂਟ ਬਣਨਾ ਮੈਚਿੰਗ, ਇਹ ਪੂਰੀ ਸ਼ਰਟ ਰਹਿਣ ਵਾਲੀ ਹੈ ਕੰਪਲੀਟ। ਇਹ ਵਾਲੀ ਖਾਦੀ ਦੇ ਵਿੱਚ ਰਹੂਗੀ ਸ਼ਰਟ, ਇਹ ਖਾਦੀ 'ਚ ਰਹੂਗੀ, RASIYA ਬ੍ਰਾਂਡ ਆ, ਚੈੱਕ ਕਰ ਸਕਦੇ ਹੋ ਸਟੈਂਪ ਤੁਸੀਂ। ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ, ਇਹਦੇ ਨਾਲ ਵੀ ਤੁਸੀਂ ਇਹ ਵਾਲੀ ਬਾਟਮ ਲੈ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਬਣਨਾ ਸਰਦਾਰੀ ਜੀ ਲੁੱਕ ਵਿੱਚ। ਸਿਰਫ ਇਹ ਜਿਹੜੀ ਸ਼ਰਟ ਹੈ 2.5 ਮੀਟਰ ਦੀ ਕੱਟ ਵਿੱਚ ਪੈਣ ਵਾਲੀ ਹੈ। ਠੀਕ ਹੈ ਜੀ, ਮੈਚਿੰਗ ਬਾਟਮ ਨਾਲ ਤੁਸੀਂ ਬਹੁਤ ਸੋਹਣਾ ਸੂਟ ਲੈ ਸਕਦੇ ਹੋ। ਇਹ ਵੀ ਤੁਹਾਨੂੰ ਅੱਜ 100 ਰੁਪਏ ਮੀਟਰ ਵਿੱਚ ਪੈਣ ਵਾਲੀ ਹੈ ਜੀ। ਇਹ ਚੈੱਕ ਕਰੋ ਜੀ, ਇਹ 2 ਮੀਟਰ ਦਾ ਪੀਸ ਹੈ RASIYA ਬ੍ਰਾਂਡ ਦੇ ਵਿੱਚ, ਬਿਲਕੁਲ ਪਿਓਰ ਕਾਟਨ ਸਟਾਫ ਹੈ। ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ ਜੀ। ਦੇਖੋ, ਬਹੁਤ ਪਿਆਰੀ ਮੈਚਿੰਗ ਹੈ। ਅੱਜ ਇਹ ਵਾਲੇ ਸੂਟ ਪੀਸ ਤੁਹਾਨੂੰ ਸਿਰਫ 90 ਰੁਪਏ ਪਰ ਮੀਟਰ ਪੈਣ ਵਾਲੇ ਆ ਜੀ। RASIYA ਬ੍ਰਾਂਡ ਅੱਜ ਤੁਹਾਨੂੰ ਪੈ ਰਿਹਾ 90 ਰੁਪਏ। ਅੱਜ ਆਫਰ ਹੈ ਜੀ, ਜੋ ਪੀਸ ਸਾਡੇ ਕੋਲੇ ਬਚੇ ਅਸੀਂ ਉਹਨੂੰ ਆਫਰ ਦੇ ਵਿੱਚ ਦੇ ਰਹੇ ਹਾਂ। ਦੇਖੋ ਜੀ, ਇਹ ਵਾਲਾ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ। 2 ਮੀਟਰ ਦਾ ਸ਼ਰਟ ਪੀਸ ਰਹੂਗਾ ਜੀ, 2 ਮੀਟਰ ਦਾ ਸ਼ਰਟ ਪੀਸ ਰਹਿਣ ਵਾਲਾ ਹੈ। ਚੈੱਕ ਕਰੋ, ਬਹੁਤ ਪਿਆਰਾ ਜਿਹਾ ਸੂਟ ਬਣਨਾ ਜੀ ਇਹ। ਅੱਜ ਦੇ ਪੀਸ ਜਿਹੜੇ ਰਹਿਣੇ ਆਫਰ ਦੇ ਵਿੱਚ, ਜਿਹੜੇ ਨਵੇਂ ਪੀਸ ਆਉਣਗੇ ਜੀ ਉਹ ਫਿਰ ਉਹਨਾਂ ਦੀ ਪ੍ਰਾਈਸ ਉਹੀ ਅਪ ਹੋਊਗੀ, ਨਵੇਂ ਪੀਸਾਂ ਦੀ ਪ੍ਰਾਈਸ ਅਪ ਹੋ ਜਾਣੀ ਹੈ। ਅੱਜ ਜਿਹੜੇ ਪਹਿਲਾਂ ਵਾਲੇ ਪੀਸ ਹੈ ਜੀ, ਅੱਜ ਅਸੀਂ ਆਫਰ 'ਚ ਪਾਤੇ ਆ। ਸਟਾਫ ਉਹੀ ਹੈ ਫਾਈਨ। ਇਹ ਲੇਲਣ ਹੈ ਜੀ, RASIYA ਦਾ ਲੇਲਣ ਸਟਾਫ ਹੈ, ਬਹੁਤ ਪਿਆਰਾ। ਇਹ ਵੀ ਤੁਹਾਨੂੰ ਅੱਜ ਸਿਰਫ ਪਊਗਾ ਜੀ ਸਿਰਫ 90 ਰੁਪਏ ਮੀਟਰ ਦੇ ਵਿੱਚ। RASIYA ਦੀ ਲੇਲਣ ਹੈ ਜੀ ਇਹ। ਐਦਾਂ ਮੈਚਿੰਗ ਬਾਟਮ ਦੇ ਨਾਲ ਲੈ ਸਕਦੇ ਹੋ। ਸ਼ਰਟ ਪੀਸ ਹੈ ਜੀ ਇਹ, ਪੂਰਾ ਪੂਰਾ ਸ਼ਰਟ ਪੀਸ ਰਹਿਣ ਵਾਲਾ ਹੈ, ਮੈਚਿੰਗ ਬਾਟਮ ਨਾਲ ਲੈ ਸਕਦੇ ਹੋ ਜੀ। ਅੱਜ ਲੇਲਣ ਸਟਾਫ ਰਹੂਗਾ ਜੀ RASIYA ਦਾ। ਠੀਕ ਹੈ, ਅੱਜ ਜੇ ਪੀਸ ਆਫਰ ਦੀ ਪ੍ਰਾਈਸ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਰਹਿਣ ਵਾਲਾ ਜੀ, ਇਹ ਵੀ ਤੁਹਾਨੂੰ ਸ਼ਰਟ ਪੀਸ ਪੈਣੀ ਹੈ। ਦੋ ਪੀਸ ਹੈ ਜੀ ਸਾਡੇ ਕੋਲ, ਇਹ ਫਰੋਜੀ ਕਲਰ ਦੇ ਵਿੱਚ ਦੋ ਪੀਸ ਹੈ।
ਇਹ ਵਾਲਾ ਚੈੱਕ ਕਰੋ ਜੀ, ਥੋੜਾ ਜਿਹਾ ਲਾਈਟ ਪ੍ਰਿੰਟ ਦੇ ਵਿੱਚ ਪਊਗਾ। ਇਹ ਮੰਮੀਆਂ ਵਾਲੇ ਥੋੜਾ ਜਿਹਾ ਦਾਦੀਆਂ ਮੰਮੀਆਂ ਵਾਲੇ ਆ ਗਏ, ਠੀਕ ਹੈ। ਇਹ ਵੀ ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵੀ ਤੁਹਾਨੂੰ ਪੂਰਾ ਸੂਟ ਮਿਲ ਜੂਗਾ ਜੀ, ਦੋ ਪੀਸ ਆ ਸਾਡੇ ਕੋਲੇ। RASIYA ਬ੍ਰਾਂਡ ਰਹੂਗਾ। RASIYA ਬ੍ਰਾਂਡ ਬਿਲਕੁਲ ਹਾਈ ਕੁਆਲਿਟੀ ਦਾ ਸਟੱਫ ਹੁੰਦਾ ਜੀ। RASIYA ਬ੍ਰਾਂਡ ਬਿਲਕੁਲ ਪਿਓਰ ਕਾਟਨ, ਗੀਜ਼ਾ ਕਾਟਨ ਹੁੰਦਾ ਜੀ ਇਹ। ਗੀਜ਼ਾ LAWN, RASIYA ਬ੍ਰਾਂਡ ਦਾ ਗੀਜ਼ਾ LAWN ਰਹੂਗਾ। ਇਹ ਆਫ ਵਾਈਟ ਦੇ ਵਿੱਚ ਪ੍ਰਿੰਟ ਹੈ, 4 ਮੀਟਰ ਦਾ ਪੀਸ ਰਹੂਗਾ ਜੀ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਮਿਲਣ ਵਾਲੇ ਆ। ਇਹ ਲੈਮਨ ਕਲਰ ਦੇ ਵਿੱਚ ਸ਼ਰਟ ਪੀਸ ਹੈ ਜੀ। ਇਹਦੇ ਨਾਲ ਆਫ ਵਾਈਟ ਬਾਟਮ ਦੇ ਨਾਲ ਤੁਸੀਂ ਲੈ ਸਕਦੇ ਹੋ, ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ ਜੀ। ਇਹ ਵੱਡੇ ਪਣੇ ਦਾ ਸੂਟ ਰਹੂਗਾ ਜੀ, ਵੱਡੇ ਪਣੇ ਦਾ ਸੂਟ ਰਹੂਗਾ ਜੀ। RASIYA ਬ੍ਰਾਂਡ ਦਾ ਪੂਰਾ ਸ਼ਿਮਰ ਕਾਟਨ ਦੇ ਵਿੱਚ ਹੈ ਜੀ, 3.5 ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਪੂਰਾ ਸੂਟ ਮਿਲੂਗਾ ਜੀ। ਬਹੁਤ ਪਿਆਰਾ ਪ੍ਰਿੰਟ ਹੈ ਇਹ। ਇਹ ਸ਼ਿਮਰ ਕਾਟਨ ਹੈ ਜੀ, 100 ਰੁਪਏ ਪਰ ਮੀਟਰ ਪੈਣ ਵਾਲਾ ਜੀ। ਇਹ 100 ਰੁਪਏ ਪਰ ਮੀਟਰ ਪੈਣ ਵਾਲਾ ਪੂਰਾ ਸੂਟ ਕੰਪਲੀਟ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਪਰਪਲ ਜਿਹੀ ਸ਼ੇਡ ਵਿੱਚ ਰਹੂਗਾ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਸਾਡੇ ਕੋਲ ਲੈ ਸਕਦੇ ਹੋ ਪਰਪਲ ਕਲਰ ਦੇ ਵਿੱਚ। ਦੇਖੋ ਜੀ, ਪਲੇਨ ਬਾਟਮ ਵੀ ਲੈ ਸਕਦੇ ਹੋ ਇਹਦੇ ਨਾਲ ਵਾਈਨ ਕਲਰ ਦੇ ਵਿੱਚ ਸਾਡੇ ਕੋਲੋਂ। ਤੇ ਛੋਟੇ ਛੋਟੇ ਪ੍ਰਿੰਟ ਦਾ ਪੀਸ ਰਹੂਗਾ, 2 ਮੀਟਰ ਦਾ ਪੀਸ ਹੈ। ਇਹ ਵੀ ਸ਼ਿਮਰ ਕਾਟਨ ਹੈ ਜੀ, ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ। ਦੇਖੋ, ਜਿਹੜੀ ਤੁਸੀਂ ਬਾਟਮ ਚਾਹੁੰਦੇ ਹੋ ਉਹੀ ਲਗਾ ਸਕਦੇ ਹੋ। ਇਹ ਥੋੜੀ ਜਿਹੀ ਡਾਰਕ ਲੁੱਕ ਦੇ ਰਹੀ ਹੈ ਇਹ ਵਾਲੀ ਬਾਟਮ, ਇਹ ਵਾਲੀ ਲਗਾਉਣੀ ਥੋੜੀ ਜਿਹੀ ਲਾਈਟ ਲੁੱਕ ਦੇ ਰਹੀ ਹੈ ਜੀ। ਬਹੁਤ ਪਿਆਰਾ ਸੂਟ ਬਣਾ, ਸ਼ਾਰਟ ਪੀਸ ਹੈ ਜੀ। ਅੱਜ ਤੁਹਾਨੂੰ ਸ਼ਿਮਰ ਕਾਟਨ 100 ਰੁਪਏ ਪਰ ਮੀਟਰ ਪੈਣ ਵਾਲਾ ਹੈ, ਠੀਕ ਹੈ ਜੀ। ਬਾਟਮ ਤੁਹਾਨੂੰ 250 ਦੀ ਪੈਣ ਵਾਲੀ ਹੈ, ਕਿਉਂਕਿ ਫਰੈਸ਼ ਬਾਟਮਾਂ ਜੀ ਸਾਡੇ ਕੋਲ ਕੱਟੀਆਂ ਹੋਈਆਂ। ਇਹ 4 ਮੀਟਰ ਦਾ ਪੀਸ ਹੈ ਜੀ, ਚੈੱਕ ਕਰੋ। ਲਾਈਟ ਜਿਹਾ ਫਰੋਜ਼ੀ ਕਲਰ ਹੈ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਲਾਈਟ ਫਰੋਜ਼ੀ ਕਲਰ ਹੈ ਜੀ, 4 ਮੀਟਰ ਦਾ ਸੂਟ ਹੈ ਜੀ। ਇਹ ਗੀਜ਼ਾ ਕਾਟਨ ਹੈ ਜੀ, ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਕੋਡ ਸੈੱਟ ਰੈਡੀ ਕਰ ਲਓ, ਬਹੁਤ ਸੋਹਣਾ ਕੋਡ ਸੈੱਟ ਰੈਡੀ ਹੋਣਾ। ਗੀਜ਼ਾ ਕਾਟਨ ਹੈ RASIYA ਦਾ, ਬਹੁਤ ਫਾਈਨ ਸਟੱਫ ਹੁੰਦਾ ਜੀ ਗੀਜ਼ਾ ਕਾਟਨ। ਅੱਜ ਤੁਹਾਨੂੰ 100 ਰੁਪਏ ਪਰ ਮੀਟਰ ਮਿਲ ਰਿਹਾ। ਪੂਰਾ ਕੰਪਲੀਟ ਸੂਟ ਹੈ ਜੀ, ਵੱਡੇ ਪਣੇ ਦਾ ਪੂਰਾ ਕੰਪਲੀਟ ਸੂਟ ਹੈ ਜੀ, 3.5 ਮੀਟਰ ਦੀ ਕੱਟ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹਦੇ ਨਾਲ ਵੀ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ ਐਦਾਂ। ਇਹ 2 ਮੀਟਰ ਦੀ ਸ਼ਰਟ ਰਹੂਗੀ ਜੀ, 2 ਮੀਟਰ ਦੀ ਸ਼ਰਟ ਰਹੂਗੀ ਜੀ। ਇਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਮੈਚਿੰਗ ਕਰਵਾ ਸਕਦੇ ਹੋ ਸਾਡੇ ਕੋਲੋਂ। ਜੇ ਫਰੋਜ਼ੀ ਕਲਰ ਦੀ ਮੈਚਿੰਗ ਕਰਵਾਉਣੀ ਹੈ ਤਾਂ ਫਰੋਜ਼ੀ ਕਲਰ ਦੀ ਮੈਚਿੰਗ ਵੀ ਤੁਸੀਂ ਇਹਦੇ ਨਾਲ ਕਰਵਾ ਸਕਦੇ ਹੋ ਜੀ। ਦੇਖੋ ਜੀ, ਫਰੋਜ਼ੀ ਕਲਰ ਦੀ ਮੈਚਿੰਗ ਵੀ ਲੈ ਸਕਦੇ ਹੋ ਇਹਦੇ ਨਾਲ। 2 ਮੀਟਰ ਦੀ ਬਾਟਮ ਰਹੂਗੀ ਜੀ ਇਹ ਵਾਲੀ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਿਮਰ ਕਾਟਨ ਦੇ ਵਿੱਚ ਰਹੂਗਾ ਪੀਸ। ਜਿਹੜਾ ਸ਼ਿਮਰ ਕਾਟਨ ਨਾ ਬਿਲਕੁਲ ਸੌਫਟ ਵਾਲਾ ਸਟੱਫ ਹੁੰਦਾ ਜੀ, ਐਦਾਂ ਦਾ ਨਹੀਂ ਹੈਗਾ ਵੀ ਇਹ ਚੁੱਭੂਗਾ, ਚੁੱਭਣ ਵਾਲਾ ਕੋਈ ਸਟੱਫ ਨਹੀਂ ਹੈ। ਇਹ ਮੈਚਿੰਗ ਲੈ ਸਕਦੇ ਹੋ, ਜੇ ਪੂਰਾ ਸੂਟ ਲੈਣਾ ਚਾਹੁੰਦੇ ਹੋ ਤਾਂ ਪੂਰਾ ਸੂਟ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਦੇਖੋ ਜੀ, ਐਦਾਂ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਕਰਕੇ ਲੈ ਸਕਦੇ ਹੋ। ਐਦਾਂ ਦੇ ਜਿਹੜੇ ਪ੍ਰਿੰਟ ਹੁੰਦੇ ਆ ਨਾ, ਉਹ ਬਣਦੇ ਇਹਨਾਂ ਦੇ ਕੋਟ ਸੈੱਟ, ਉਹ ਵੀ ਬਹੁਤ ਪਿਆਰੇ ਬਣਦੇ ਆ ਤੇ ਸੂਟ ਵੀ ਬਹੁਤ ਪਿਆਰੇ ਬਣਨ ਵਾਲੇ ਆ ਜੀ। ਇਹ ਵਾਲੇ ਪ੍ਰਿੰਟ ਨਿਊ ਜੇ ਪ੍ਰਿੰਟ ਆ ਸਾਰੇ। ਇਹ ਵਾਲਾ ਪੀਸ ਜੀ ਰਹੂਗਾ 1.75 ਮੀਟਰ ਦੀ ਕੱਟ ਵਿੱਚ। ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋ, ਆਫ ਵਾਈਟ ਵੀ ਲਗਾ ਸਕਦੇ ਹੋ ਤੇ ਲਾਈਟ ਫਰੋਜ਼ੀ ਕਲਰ ਦੀ ਬਾਟਮ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਅੱਜ ਸਿਰਫ ਤੁਹਾਨੂੰ RASIYA ਬ੍ਰਾਂਡ ਮਿਲੂਗਾ 90 ਰੁਪਏ ਪਰ ਮੀਟਰ ਪੀਸ, ਅੱਜ ਆਫਰ ਦੇ ਵਿੱਚ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਹੈ ਜੀ, ਪੂਰਾ 2.5 ਮੀਟਰ ਦੀ ਕੱਟ ਵਿੱਚ ਸ਼ਰਟ ਪੀਸ ਰਹਿਣ ਵਾਲਾ ਹੈ। ਮੈਚਿੰਗ ਲੈ ਸਕਦੇ ਹੋ ਜੀ ਐਦਾਂ, 2.5 ਮੀਟਰ ਦੇ ਵਿੱਚ ਸ਼ਰਟ ਪੀਸ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਹੈ, ਇਹ ਵੀ ਸ਼ਰਟ ਪੀਸ ਰਹੂਗਾ, ਇਹਦੇ ਨਾਲ ਮੈਚਿੰਗ ਬਾਟਮ ਲੈ ਸਕਦੇ ਹੋ ਜੀ ਸਾਡੇ ਕੋਲੋਂ। ਪੂਰਾ ਕੰਪਲੀਟ ਸੂਟ ਹੈ ਜੀ, ਅੱਜ ਤੁਹਾਨੂੰ 90 ਰੁਪਏ ਪਰ ਮੀਟਰ ਦੇ ਨਾਲ ਰਹਿਣ ਵਾਲੇ ਆ ਪੀਸ, RASIYA ਬ੍ਰਾਂਡ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜੇ ਨਵੇਂ ਪੀਸ ਆਉਣਗੇ ਉਹ ਫਿਰ ਉਹੀ ਪ੍ਰਾਈਸ ਰਹਿਣ ਵਾਲੀ ਹੈ। ਅੱਜ ਤੁਹਾਡੇ ਵਾਸਤੇ ਆਫਰ ਹੈ, ਲੈ ਸਕਦੇ ਹੋ। ਸਟੱਫ ਬੜਾ ਫਾਈਨ ਹੈ, ਪ੍ਰਿੰਟ ਬੜੇ ਸੋਹਣੇ ਸੋਹਣੇ ਰਹਿਣ ਵਾਲੇ ਆ। ਐਦਾਂ ਮੈਚਿੰਗ ਕਿਸੇ ਵੀ ਤਰ੍ਹਾਂ ਦੀ ਮੈਚਿੰਗ ਕਰਵਾ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਸੇਮ ਮੈਚਿੰਗ ਵੀ ਕਰਵਾ ਸਕਦੇ ਹੋ ਐਦਾਂ। ਲਓ ਜੀ, ਅੱਜ ਵਾਲੇ ਪੀਸ ਆਫਰ ਦੇ ਵਿੱਚ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਇਹ ਵਾਲਾ ਜੀ, ਇਹ ਵੀ RASIYA ਬ੍ਰਾਂਡ ਦੇ ਵਿੱਚ ਰਹੂਗਾ ਜੀ, ਕੋਟਨ LAWN ਹੈ, RASIYA ਦਾ ਕੋਟਨ LAWN ਹੈ, ਚੈੱਕ ਕਰ ਸਕਦੇ ਹੋ। ਇਹਦੇ ਥੋੜਾ ਜਿਹਾ ਡਿਫੈਕਟ ਰਹੂਗਾ ਜੀ, ਪਰ ਪੂਰਾ ਕੰਪਲੀਟ ਸੂਟ ਲੱਗ ਰਿਹਾ ਜੀ। ਵੱਡੇ ਪਣੇ ਦਾ ਹੀ ਰਹਿਣ ਵਾਲਾ ਸੂਟ ਹੈ ਜੀ, 3.5 ਮੀਟਰ ਜਾਂ 3 ਮੀਟਰ ਦੀ ਕੱਟ 'ਚ ਰਹੂਗਾ। ਬਹੁਤ ਪਿਆਰਾ ਸੂਟ ਬਣਨਾ, ਜਾਂ ਕੋਟ ਸੈੱਟ ਰੈਡੀ ਕਰ ਲਓ ਵੀ ਬਹੁਤ ਪਿਆਰਾ ਬਣੂਗਾ। ਇਹ ਵਾਲਾ ਚੈੱਕ ਕਰੋ ਜੀ, 4 ਮੀਟਰ ਦੇ ਵਿੱਚ ਰਹੂਗਾ ਜੀ ਇਹ ਵਾਲਾ ਪੀਸ, ਇਹ 4 ਮੀਟਰ ਦੇ ਵਿੱਚ ਰਹਿ ਇਹ ਵਾਲਾ ਪੀਸ ਜਿਹੜਾ ਮਿਲੂਗਾ ਤੁਹਾਨੂੰ 4 ਮੀਟਰ ਦੇ ਵਿੱਚ ਮਿਲੂਗਾ ਜੀ। ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਜੇ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਇੱਦਾਂ ਲੈ ਸਕਦੇ ਹੋ ਜੀ। 4 ਮੀਟਰ ਦੇ ਵਿੱਚ ਪੈਣ ਵਾਲਾ ਪੀਸ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ 1.75 2 ਮੀਟਰ ਦੇ ਵਿੱਚ ਪੀਸ ਰਹੂਗਾ, 1.75 2 ਮੀਟਰ ਦੇ ਵਿੱਚ, 1.75 ਮੀਟਰ ਦੀ ਬਾਟਮ ਰਹੂਗੀ ਜੀ ਤੇ ਇਹੀ ਐਦਾਂ ਸ਼ਰਟ ਰਹੂਗੀ ਜੀ। ਮੈਚਿੰਗ ਬਿਲਕੁਲ ਸੇਮ ਮੈਚਿੰਗ ਹੈ ਜੀ, ਲੈ ਸਕਦੇ ਹੋ। ਬਹੁਤ ਪਿਆਰੇ ਪੀਸ ਬਣਨ ਵਾਲੇ ਆ, ਅੱਜ RASIYA ਬ੍ਰਾਂਡ ਰਹੂਗਾ।
90 ਰੁਪਏ ਪਰ ਮੀਟਰ ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸ਼ਰਟ ਪੀਸ ਰਹੂਗਾ ਜੀ, 3 ਮੀਟਰ ਦਾ ਸ਼ਰਟ ਪੀਸ ਰਹਿਣਾ ਇਹ। ਇਹਦੀ ਤੁਸੀਂ ਫਰੋਕ ਰੈਡੀ ਕਰ ਲਓ, ਕਿਉਂਕਿ 3 ਮੀਟਰ ਸਟਾਫ ਹੈ ਜੀ ਇਹ। ਇਹਦੇ ਨਾਲ ਤੁਸੀਂ ਇਹ ਮੈਚਿੰਗ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਰਹਿਣਾ। ਅੱਜ ਤੁਹਾਨੂੰ RASIYA ਬ੍ਰਾਂਡ ਦਾ ਸੂਟ ਪੈਣ ਵਾਲਾ 450 ਦੇ ਵਿੱਚ, 450 ਦੇ ਵਿੱਚ RASIYA ਬ੍ਰਾਂਡ ਪੈ ਜਾਣਾ ਜੀ ਅੱਜ ਤੁਹਾਨੂੰ। ਬਹੁਤ ਸੁਨਹਿਰੀ ਮੌਕਾ ਹੈ। ਇਸ ਤੋਂ ਬਾਅਦ ਨਵੇਂ ਪੀਸ ਫਿਰ ਜਿਹੜੇ ਓਪਨ ਹੋਣਗੇ ਜੀ, ਉਹਨਾਂ ਦੀ ਪ੍ਰਾਈਸ ਫਿਰ ਅਪ ਹੋਊਗੀ। ਅੱਜ ਬਹੁਤ ਸੁਨਹਿਰੀ ਮੌਕਾ। ਦੇਖੋ ਜੀ, ਇਹ ਬੜੀ ਪਿਆਰੀ ਜੀ ਮੈਚਿੰਗ ਹੈ। ਇਹ 2 ਮੀਟਰ ਦਾ ਸ਼ਾਰਟ ਪੀਸ ਰਹੂਗਾ ਜੀ, ਪਰ ਪਣਾ ਜਿਹੜਾ ਵੱਡਾ ਜੀ, ਪੂਰੀ ਕੰਪਲੀਟ ਸ਼ਰਟ ਹੈ, ਕਿਉਂਕਿ ਵੱਡੇ ਪਣੇ ਚ ਆ ਜੀ ਇਹ, ਵੱਡੇ ਪਣੇ ਚ ਆ, ਪੂਰਾ ਸੂਟ ਹੈ ਜੀ, ਕੰਪਲੀਟ ਸੂਟ ਹੈ। 450 ਦਾ ਸੂਟ ਪੈ ਜਾਣਾ ਜੀ ਅੱਜ ਤੁਹਾਨੂੰ। ਦੇਖੋ, ਇਹ ਵਾਲਾ ਚੈੱਕ ਕਰੋ, ਇਹ ਵੀ ਮੈਚਿੰਗ ਸੂਟ ਰਹੂਗਾ ਜੀ, ਪੂਰਾ ਕੰਪਲੀਟ ਸੂਟ ਹੈ ਜੀ ਇਹ। ਪੂਰੀ ਸ਼ਰਟ ਕੰਪਲੀਟ ਹੈ, ਪੂਰੀ ਬਾਟਮ ਕੰਪਲੀਟ ਹੈ। ਅੱਜ ਤੁਹਾਨੂੰ ਸਿਰਫ 450 ਦੇ ਵਿੱਚ ਸੂਟ ਬਣ ਜਾਣਾ ਤੁਹਾਡਾ। ਇਹ ਚੈੱਕ ਕਰੋ ਜੀ, ਇਹ 1.75 ਮੀਟਰ ਦੀ ਸ਼ਰਟ ਹੈ। ਇਹ ਨਾਲ ਤੁਸੀਂ ਆਫ ਵਾਈਟ ਦੇ ਨਾਲ ਵੀ ਲੈ ਸਕਦੇ ਹੋ ਜਾਂ ਫਰੋਜੀ ਕਲਰ ਦੀ ਬਾਟਮ ਨਾਲ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਆਫ ਵਾਈਟ ਨਾਲ ਵੀ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। 3.75 ਮੀਟਰ ਦਾ ਪੀਸ ਹੈ ਜੀ। 3.75 ਮੀਟਰ ਦੇ ਵਿੱਚ ਜਿਹੜੀਆਂ ਮੇਰੀਆਂ ਭੈਣਾਂ ਦਾ ਸੂਟ ਬਣ ਜਾਂਦਾ, ਪਤਲੀਆਂ ਲੈ ਸਕਦੀਆਂ। ਸਟਾਫ ਇੰਨਾ ਸੌਫਟ ਹੈ, ਫਾਈਨ ਹੈ। ਠੀਕ ਹੈ ਜੀ, RASIYA ਬ੍ਰਾਂਡ ਆ ਜੀ, ਬਹੁਤ ਸੌਫਟ ਸਟਾਫ ਹੈ। ਇਹ ਵੀ ਮੈਚਿੰਗ ਲੈ ਸਕਦੇ ਹੋ, ਬਹੁਤ ਪਿਆਰੀ ਮੈਚਿੰਗ ਹੈ। ਦੇਖੋ ਜੀ, ਠੀਕ ਹੈ ਜੀ, ਬਹੁਤ ਪਿਆਰੀ ਮੈਚਿੰਗ ਹੈ। ਦੋ ਪੀਸ ਵੀ ਹੈਗੇ ਸਾਡੇ ਕੋਲੇ, ਪੂਰਾ ਸੂਟ ਵੀ ਲੈ ਸਕਦੇ ਹੋ ਇਦਾਂ ਦਾ। ਜੇ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਬਹੁਤ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ, ਚੈੱਕ ਕਰੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਮੈਚਿੰਗ ਲੈ ਸਕਦੇ ਹੋ। ਇਹ ਦੋ ਪੀਸ ਆ ਜੀ ਸਾਡੇ ਕੋਲ, 4 ਮੀਟਰ ਰਹੂਗਾ ਜੀ ਇਹ ਪੂਰਾ ਸੂਟ। ਜੇ ਦੋ ਪੀਸਾਂ 'ਚ ਲੈਣਾ, ਪੂਰਾ 4 ਮੀਟਰ ਰਹੂਗਾ ਜੀ ਇਹ। ਚੈੱਕ ਕਰੋ ਜੀ, ਜੇ ਤੁਸੀਂ ਮੈਚਿੰਗ ਕਰਕੇ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਜੀ। ਅੱਜ ਦੇ ਪੀਸ ਰਹਿਣਗੇ ਆਫਰ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ, ਕਿਉਂਕਿ ਜੇ ਅਸੀਂ ਲੈਮਨ ਕਲਰ ਦੀ ਮੈਚਿੰਗ ਕਰਾਂਗੇ ਜ਼ਿਆਦਾ ਪੀਲਾਪਣ ਆ ਜਾਊਗਾ ਜੀ। ਅਸੀਂ ਗ੍ਰੇ ਦੀ ਮੈਚਿੰਗ ਕੀਤੀ ਆ, ਬਹੁਤ ਪਿਆਰਾ ਪੀਸ ਬਣਦਾ। ਪੂਰਾ ਸੂਟ ਹੈ ਜੀ, ਵੱਡੇ ਪਣੇ ਦੀ ਸ਼ਰਟ ਹੈ। ਠੀਕ ਹੈ ਜੀ, ਤੇ ਇਹ ਵਾਲੀ ਰਹੂਗੀ ਬਾਟਮ। ਕੰਪਲੀਟ ਸੂਟ ਹੈ ਜੀ, 450 ਵਿੱਚ ਤੁਹਾਡਾ ਸੂਟ ਬਣ ਜਾਣਾ ਅੱਜ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਛੋਟੇ ਪੀਸ ਰਹਿਣ ਵਾਲੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਦੇ ਛੋਟੇ ਪੀਸ ਨਾਲ ਕੋਈ ਸ਼ਰਟ ਬਣਦੀ ਹੈ, ਲੈ ਸਕਦੀਆਂ। ਜਿਵੇਂ ਆ ਸ਼ਿਮਰ ਕਾਟਨ ਦੇ ਵਿੱਚ ਰਹੂਗਾ ਜੀ, ਛੋਟਾ ਪੀਸ ਹੈ ਇਹ। ਦੇਖੋ, ਜਿਨ੍ਹਾਂ ਦੀ ਫੋਲਡ ਕਰਕੇ ਸ਼ਰਟ ਬਣਦੀ ਹੈ, ਲੈ ਸਕਦੇ ਹੋ ਜੀ ਸਾਡੇ ਕੋਲੋਂ। ਠੀਕ ਹੈ ਜੀ, ਇਸ ਤੋਂ ਅੱਗੇ ਇਹ ਵਾਲਾ ਪੀਸ ਰਹੂਗਾ, ਇਹ ਵੀ ਛੋਟਾ ਪੀਸ ਹੈ ਸ਼ਿਮਰ ਕਾਟਨ ਦੇ ਵਿੱਚ।
ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਪੀਸ ਹੈ। ਜਿਨ੍ਹਾਂ ਦੀਆਂ ਫੋਲਡ ਕਰਕੇ ਸ਼ਰਟਾਂ ਬਣਦੀਆਂ, 1.5-1.5 ਮੀਟਰ ਤੱਕ ਪੀਸ ਰਹਿਣ ਵਾਲੇ ਆ। ਇਹ ਚੈੱਕ ਕਰੋ ਜੀ, ਆਫ ਵਾਈਟ ਬਾਟਮ ਨਾਲ ਲੈ ਲਓ ਜੀ। ਇਹ ਵੀ ਤੁਹਾਨੂੰ 1.75 ਮੀਟਰ ਵਿੱਚ ਪੀਸ ਪਊਗਾ ਜੀ। ਬਹੁਤ ਪਿਆਰਾ ਪੀਸ ਰਹੂਗਾ, ਐਦਾਂ ਮੈਚਿੰਗ ਕਰ ਲਓ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਦੀ। ਠੀਕ ਹੈ ਜੀ। ਇਹ ਛੋਟੇ ਪੀਸ ਆ, ਜਿਹੜੀਆਂ ਮੇਰੀਆਂ ਭੈਣਾਂ ਦੇ ਛੋਟੇ ਪੀਸਾਂ ਦੇ ਨਾਲ ਸ਼ਰਟਾਂ ਬਣਦੀਆਂ। ਇਹ ਚੈੱਕ ਕਰੋ ਜੀ, ਇਹ ਵੀ 1.25 ਮੀਟਰ ਦਾ ਪੀਸ ਰਹੂਗਾ ਜੀ, ਵੱਡੇ ਪਣੇ ਦਾ, ਨਾਲ ਬਾਜ਼ੂ ਉੱਤਰ ਜਾਣੀਆਂ, 1.25 ਮੀਟਰ ਦਾ ਪੀਸ ਰਹੂਗਾ ਜੀ। ਬਹੁਤ ਪਿਆਰੀ ਪਿਆਰੀ ਮੈਚਿੰਗ ਰਹਿਣ ਵਾਲੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਥੋੜਾ ਜਿਹਾ ਵੱਡਾ ਪੀਸ ਹੈ, ਇਹ ਅਸੀਂ ਤੁਹਾਨੂੰ ਦਿਖਾਉਣਾ ਭੁੱਲ ਗਏ ਸੀ। ਦੇਖੋ ਜੀ, ਇਹ 3 3.5 ਮੀਟਰ ਦੀ ਕੱਟ ਚ ਰਹੂਗਾ ਜੀ। ਇਹ ਵਾਲਾ 3.5 ਮੀਟਰ ਦੀ ਕੱਟ ਚ ਰਹੂਗਾ ਜੀ ਇਹ। ਜਿਹਦੇ 3.5 ਮੀਟਰ ਚ ਸੂਟ ਬਣਦਾ ਜਾਂ ਫਰੋਕ ਬਣਾਉਣੀ ਹੈ ਤਾਂ ਲੈ ਸਕਦੇ ਹੋ। ਅੱਜ ਤੁਹਾਨੂੰ ਪੀਸ ਪੈਣ ਵਾਲੇ 90 ਰੁਪਏ ਪਰ ਮੀਟਰ ਦੇ ਵਿੱਚ, RASIYA ਬ੍ਰਾਂਡ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਜਿਹੜੇ ਨਵੇਂ ਪੀਸ ਆਉਣਗੇ ਜੀ, ਉਹਨਾਂ ਦੀ ਪ੍ਰਾਈਸ ਫਿਰ ਆਪਾਂ, ਠੀਕ ਹੈ, ਅੱਜ ਤੁਹਾਡੇ ਵਾਸਤੇ ਜਿਹੜੇ ਪੀਸ ਸਾਡੇ ਕੋਲੇ ਸੀਗੇ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ। ਇਹ ਵੀ ਛੋਟਾ ਪੀਸ ਹੈ ਜੀ। ਠੀਕ ਹੈ ਜੀ, ਵੱਡੇ ਪਣੇ ਦੇ ਵਿੱਚ 1.25 ਮੀਟਰ ਦਾ ਪੀਸ ਰਹੂਗਾ। ਜੇਕਰ ਤੁਸੀਂ ਟੌਪ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਪਿਆਰੇ ਪਿਆਰੇ ਟੌਪ ਬਣਦੇ ਆ ਜੀ ਇਹਨਾਂ ਪੀਸਾਂ ਦੇ। ਅਸੀਂ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲ ਟੌਪ ਰੈਡੀ ਵੀ ਹੋਏ ਆ, ਇੱਕ ਦੋ ਟੌਪ ਸਾਡੇ ਕੋਲ ਰੈਡੀ ਹੋਏ ਆ। ਛੋਟੇ ਪੀਸਾਂ ਦੇ ਅਸੀਂ ਟੌਪ ਬਣਾਏ ਆ ਜੀ, ਬਹੁਤ ਪਿਆਰੇ ਲੱਗਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਲਾਸਟ ਦੇ ਵਿੱਚ। ਇਹ ਵੀ ਛੋਟਾ ਪੀਸ ਹੈ, ਥੋੜਾ ਡਿਫੈਕਟਡ ਹੈ, ਪਰ ਡਿਜ਼ਾਈਨਰ ਬਣਾ ਕੇ ਤੁਸੀਂ ਡਿਜ਼ਾਈਨ ਕਰਕੇ ਇਹਨੂੰ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਵੀ 1.75 ਮੀਟਰ ਦੀ ਕੱਟ ਵਿੱਚ ਰਹੂਗਾ। ਪ੍ਰਿੰਟ ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ। ਠੀਕ ਹੈ ਜੀ, ਇਸ ਤੋਂ ਅੱਗੇ ਇਹ ਵਾਲਾ ਪੀਸ ਦੇਖੋ ਜੀ, ਇਹ ਵੀ 1.75 ਮੀਟਰ ਦੀ ਕੱਟ 'ਚ ਰਹੂਗਾ ਜੀ। ਬਹੁਤ ਪਿਆਰਾ ਜਿਹਾ ਪੀਸ ਹੈ। ਇਹ ਸਨ ਅੱਜ ਦੇ ਸਾਡੇ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ ਜੀ। ਅੱਗੇ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਟੌਪ ਰੈਡੀ ਹੋਏ ਜਿਹੜੇ ਅਸੀਂ ਛੋਟੇ ਪੀਸਾਂ ਦੇ ਕੀਤੇ ਆ। ਚੈੱਕ ਕਰ ਸਕਦੇ ਹੋ ਜੀ, ਇਹ ਛੋਟੇ ਪੀਸਾਂ ਦਾ ਜਿਵੇਂ 1.25 ਮੀਟਰ ਦਾ ਪੀਸ ਹੁੰਦਾ ਜੀ, ਉਹਦਾ ਟੌਪ ਬਣਿਆ ਇਹ। ਤੇ ਜੀਨਸ ਦੇ ਨਾਲ ਪਾਉਣ ਲਈ ਬਹੁਤ ਪਿਆਰਾ, ਸਟੱਫ ਵੀ ਬਹੁਤ ਫਾਈਨ ਹੁੰਦਾ, ਸੌਫਟ ਹੁੰਦਾ ਕਾਟਨ ਦਾ। ਚੈੱਕ ਕਰੋ ਜੀ, ਜੇ ਤੁਸੀਂ ਮਾਰਕੀਟ ਦੇ ਵਿੱਚੋਂ ਲੈਂਦੇ ਆ ਨਾ ਇਦਾਂ ਦੇ ਟੌਪ ਤੇ ਤੁਹਾਨੂੰ 400 500 ਤੋਂ ਘੱਟ ਟੌਪ ਨਹੀਂ ਪੈਂਦੇ ਇਦਾਂ ਪਿਓਰ ਕਾਟਨ ਦੇ ਵਿੱਚ। ਤੇ ਇਹ ਅਸੀਂ ਟੌਪ ਰੈਡੀ ਕੀਤਾ, ਜਿਹੜੇ ਸਾਡੇ ਕੋਲ ਛੋਟੇ ਪੀਸ ਬਚ ਜਾਂਦੇ ਆ। ਤੁਸੀਂ ਵੀ ਇਦਾਂ ਦੇ ਘਰ ਆਪਣੇ ਟੌਪ ਰੈਡੀ ਕਰ ਸਕਦੇ ਹੋ ਜੀਨਸ ਦੇ ਨਾਲ ਪਾਉਣ ਲਈ। ਦੇਖੋ ਜੀ, ਇਹ ਵਾਲਾ ਟੌਪ ਦੇਖੋ ਜੀ, ਕਾਫੀ ਕਸਟਮਰਾਂ ਦੇ ਸਾਡੇ ਕੋਲੋਂ ਟੌਪ ਰੈਡੀ ਵੀ ਕਰਵਾਏ ਆ ਜੀ ਇਦਾਂ। ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਟੌਪ ਬਣਿਆ ਹੋਇਆ। ਦੇਖੋ, ਚੈੱਕ ਕਰੋ ਜੀ, ਇਦਾਂ ਇਹਦਾ ਵੀ ਨੈਕ ਬਣਿਆ। ਇਹ ਵੀ ਇੱਕ ਛੋਟਾ ਜਿਹਾ ਟੌਪ ਰੈਡੀ ਹੋਇਆ ਨਾ ਛੋਟੇ ਛੋਟੇ ਪ੍ਰਿੰਟ ਦੇ ਵਿੱਚ। ਠੀਕ ਹੈ, ਇਦਾਂ ਤੁਸੀਂ ਸਾਡੇ ਕੋਲੋਂ ਛੋਟੇ ਪੀਸ ਵੀ ਬਾਈ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।